ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੂੜ ਚੱਕ ਕੇ ਮੱਥੇ ਦੇ ਨਾਲ ਲਾਵਾਂ ਗੁਰੂ ਜੀ ਤੇਰੀਆਂ ਸੰਗਤਾਂ ਦੀ। ਧੂੜ ਚੱਕ ਕੇ ਮੱਥੇ ਦੇ ਨਾਲ ਲਾਵਾਂ ਗੁਰੂ ਜੀ ਤੇਰੀਆਂ ਸੰਗਤਾਂ ਦੀ। ਗੁਰੂ ਮੇਰੇ ਨੇ ਖੈਰ ਮੈਨੂੰ ਪਾਇਆ ਏ, ਸੋਹਣੀਆਂ ਸੰਗਤਾਂ ਦਾ ਮੇਲ ਕਰਾਇਆ ਏ। ਮੈਂ ਚਰਨਾਂ ਦੀ ਧੂੜੀ ਬਣ ਜਾਵਾਂ ਗੁਰੂ ਜੀ ਤੇਰੀਆਂ ਸੰਗਤਾਂ ਦੀ। ਧੂੜ ਚੁੱਕ ਕੇ ਮੱਥੇ ਦੇ ਨਾਲ ਲਾਵਾਂ ਗੁਰੂ ਜੀ ਤੇਰੀਆਂ ਸੰਗਤਾਂ ਦੀ। ਗੁਰੂ ਜੀ ਨੇ ਰਹਿਮਤਾਂ ਬਖਸ਼ੀਆਂ ਵੱਡੀਆਂ, ਕੱਖਾਂ ਦੀ ਕੁੱਲੀ ਵਿੱਚ ਝੰਡੀਆਂ ਨੇ ਗੱਡੀਆਂ। ਗੁਰੂ ਜੀ ਨੇ ਰਹਿਮਤਾਂ ਬਖਸ਼ੀਆਂ ਵੱਡੀਆਂ, ਕੱਖਾਂ ਦੀ ਕੁੱਲੀ ਵਿੱਚ ਝੰਡੀਆਂ ਨੇ ਗੱਡੀਆਂ। ਮੈਂ ਤਾਂ ਵਾਰ ਵਾਰ ਤੋਂ ਜਾਵਾਂ ਗੁਰੂ ਜੀ ਤੇਰੀਆਂ ਸੰਗਤਾਂ ਦੀ। ਧੂੜ ਚੁੱਕ ਕੇ ਮੱਥੇ ਦੇ ਨਾਲ ਲਾਵਾਂ ਗੁਰੂ ਜੀ ਤੇਰੀਆਂ ਸੰਗਤਾਂ ਦੀ। ਜੋ ਕੁਝ ਪਾਇਆ ਮੈਂ ਤਾਂ ਗੁਰੂ ਪਾਸੋਂ ਪਾਇਆ ਜੀ, ਘਰ ਮੇਰੇ ਵਿੱਚ ਗੁਰੂ ਆਸਣ ਲਾਇਆ ਜੀ। ਜੋ ਕੁਛ ਪਾਇਆ ਮੈਂ ਤਾਂ ਗੁਰੂ ਪਾਸੋਂ ਪਾਇਆ ਜੀ, ਘਰ ਮੇਰੇ ਵਿੱਚ ਗੁਰੂ ਆਸਣ ਲਾਇਆ ਜੀ। ਮੈਂ ਤਾਂ ਦਿਨ ਰਾਤ ਦਰਸ਼ਨ ਪਾਵਾਂ ਗੁਰੂ ਜੀ ਤੇਰੀਆਂ ਸੰਗਤਾਂ ਦੀ। ਧੂੜ ਚੱਕ ਕੇ ਮੱਥੇ ਦੇ ਨਾਲ ਲਾਵਾਂ ਗੁਰੂ ਜੀ ਤੇਰੀਆਂ ਸੰਗਤਾਂ ਦੀ। ਉੱਚੇ ਦੇ ਦਰ ਤੇ ਬਹਿ ਕੇ ਉੱਚੀ ਉੱਚੀ ਗਾਈ ਜਾਵਾਂ, ਪਿਆਰ ਦੀਆਂ ਪਾ ਕੇ ਪੀਂਘਾਂ ਉੱਚੀਆਂ ਚੜ੍ਹਾਈ ਜਾਵਾਂ। ਉੱਚੇ ਦੇ ਦਰ ਤੇ ਬਹਿ ਕੇ ਉੱਚੀ ਉੱਚੀ ਗਾਈ ਜਾਵਾਂ, ਪਿਆਰ ਦੀਆਂ ਪਾ ਕੇ ਪੀਂਘਾਂ ਉੱਚੀਆਂ ਚੜ੍ਹਾਈ ਜਾਵਾਂ। ਦੁਨੀਆ ਤੋਂ ਉੱਠ ਉੱਪਰ ਗੁਣ ਉਹਦੇ ਗਾਵਾਂ ਗੁਰੂ ਜੀ ਤੇਰੀਆਂ ਸੰਗਤਾਂ ਦੀ। ਧੂੜ ਚੱਕ ਕੇ ਮੱਥੇ ਦੇ ਨਾਲ ਲਾਵਾਂ ਗੁਰੂ ਜੀ ਤੇਰੀਆਂ ਸੰਗਤਾਂ ਦੀ। ਮੇਰਾ ਮੁਝ ਮੈਂ ਕੁਛ ਨਹੀਂ ਹੈ, ਜੋ ਕੁਛ ਹੈ ਸੋ ਤੇਰਾ। ਮਨ ਵੀ ਤੇਰਾ, ਤਨ ਵੀ ਤੇਰਾ, ਧਨ ਵੀ ਤੇਰਾ, ਵਾਹਿਗੁਰੂ ਧਨ ਵੀ ਤੇਰਾ। ਮੈਂ ਤਾਂ ਨਾਮ ਦਾਨ ਝੋਲੀ ਪਾਵਾਂ ਗੁਰੂ ਜੀ ਤੇਰੀਆਂ ਸੰਗਤਾਂ ਦੀ। ਧੂੜ ਚੁੱਕ ਕੇ ਮੱਥੇ ਦੇ ਨਾਲ ਲਾਵਾਂ ਗੁਰੂ ਜੀ ਤੇਰੀਆਂ ਸੰਗਤਾਂ ਦੀ। ਧੂੜ ਚੱਕ ਕੇ ਮੱਥੇ ਦੇ ਨਾਲ ਲਾਵਾਂ ਗੁਰੂ ਜੀ ਤੇਰੀਆਂ ਸੰਗਤਾਂ ਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।